ਹਾਂਜੀ, Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅਰਦਾਸ ਕਰਦੇ ਹਾਂ guru ਚਰਨਾਂ ਵਿੱਚ ਤੁਸੀਂ ਸਭ ਠੀਕ ਠਾਕ ਹੋਵੋਗੇ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਆਪਾਂ ਕੋਈ ਨਾ ਕੋਈ ਵਿਚਾਰ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ। ਤੇ ਹਰ ਬੰਦੇ ਨੂੰ ਚਿੰਤਾ ਹੈ, ਟੈਨਸ਼ਨ ਹੈ। ਕੋਈ ਕਹਿੰਦਾ ਸਾਡੇ ਬੱਚੇ ਕਿਹੜੇ ਪਾਸੇ ਜਾ ਰਹੇ ਆ ਜੀ, ਕੋਈ ਕਹਿੰਦੇ ਪੰਜਾਬ ਦਾ ਬੁਰਾ ਹਾਲ ਹੈ ਤੇ ਸਾਡੇ ਨੌਜਵਾਨ ਨਸ਼ੇ ਵੱਲ ਜਾ ਰਹੇ ਆ, ਮਾੜੇ ਪਾਸੇ ਜਾ ਰਹੇ ਆ। ਵੇਖੋ, ਗੱਲ ਮਨ ਦੀ ਹੈ। ਮਨ ਚੰਗਾ ਬਣਾ ਲਾਂਗੇ, ਵਿਚਾਰ ਚੰਗੇ ਬਣਾ ਲਾਂਗੇ ਤਾਂ ਸੰਸਾਰ ਚੰਗਾ ਬਣ ਜਾਣਾ ਹੈ। ਜਦੋਂ ਵਿਚਾਰ ਬਦਲ ਗਿਆ ਤਾਂ ਸਮਝ ਲਓ ਵੀ ਸੰਸਾਰ ਬਦਲ ਗਿਆ। ਕੋਈ ਨਾ ਬੰਦਾ ਕਹਿੰਦੇ ਚਿਲਮ ਬਣਾ ਰਿਹਾ ਸੀ, ਨਸ਼ਾ ਕਰਨ ਵਾਲੀ ਹੁੰਦੀ ਹੈ ਉਹ, ਨਸ਼ਾ ਪੀਣ ਵਾਲੀ। ਚਿਲਮ ਬਣਾਉਂਦੇ ਬਣਾਉਂਦੇ ਤਾਂ ਉਹਦਾ ਮਿੱਟੀ ਦੀ ਬਣਾ ਲਿਆ ਸੀ, ਉਹਦਾ ਵਿਚਾਰ ਬਦਲ ਗਿਆ ਵੀ ਕਿਉਂ ਨਾ ਮੈਂ ਇਹਦੀ ਸਰਾਹੀ ਬਣਾ ਦਿਆਂ, ਜਿਹੜੀ ਤੌੜੀ ਜਿਹੀ ਹੁੰਦੀ ਹੈ ਇੱਦਾਂ, ਉਹਦੇ ਗਲ ਜਿਹਾ ਲੰਮਾ ਹੁੰਦਾ ਉਹਦਾ, ਤੇ ਉਹ ਬਣਾ ਰਿਹਾ ਸੀ। ਬਣਾਉਂਦੇ ਬਣਾਉਂਦੇ ਦਾ ਵਿਚਾਰ ਬਦਲ ਗਿਆ, ਸਰਾਹੀ ਬਣਾਤੀ। ਜਦੋਂ ਸਰਾਹੀ ਬਣ ਗਈ ਨਾ, ਉਹਦੇ ਬੋਲ ਫਿਰ ਕਿਸੇ ਨੇ ਬਿਆਨ ਕੀਤੇ। ਉਹ ਸਰਾਹੀ ਕਹਿੰਦੀ ਆ ਵੀ ਮੈਨੂੰ ਬਣਾਉਣ ਵਾਲਿਆ, ਤੇਰਾ ਵਿਚਾਰ ਬਦਲ ਗਿਆ ਤੇ ਮੇਰਾ ਸੰਸਾਰ ਬਦਲ ਗਿਆ। ਜੇ ਤੂੰ ਚਿਲਮ ਬਣਾ ਦਿੰਦਾ ਮੇਰੀ, ਮੈਂ ਆਪ ਵੀ ਸੜਦੀ ਤੇ ਜਿਹੜਾ ਮੈਨੂੰ ਪੀਂਦਾ ਮੈਂ ਉਹਨੂੰ ਵੀ ਸਾੜਦੀ। ਹੁਣ ਮੈਂ ਸਰਾਹੀ ਬਣ ਗਈ ਆ, ਮੇਰੇ ਅੰਦਰ ਠੰਡਾ ਪਾਣੀ ਰਵੇਗਾ, ਮੈਂ ਆਪ ਵੀ ਠੰਡੀ ਰਵਾਂਗੀ ਤੇ ਜਿਹੜਾ ਮੇਰੇ ਵਿੱਚੋਂ ਪਾਣੀ ਪੀਏਗਾ ਉਹ ਵੀ ਠੰਡਾ ਰਹੇਗਾ। ਭਾਵ ਵਿਚਾਰ ਬਦਲ ਗਿਆ। ਇਨਸਾਨ ਚੰਗਾ ਹੈ ਤਾਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਚੰਗੇ ਵਿਚਾਰ ਦੇਵੇਗਾ। ਹੁਣ ਮੈਂ ਬੇਨਤੀ ਕਰ ਰਿਹਾ ਸੀ ਵੀ ਮਨ ਚੰਗਾ ਹੈ ਤਾਂ ਸਭ ਕੁਝ ਚੰਗਾ ਹੈ, ਪਰ ਮਨ ਕੀ ਚੀਜ਼ ਹੈ? ਮਨ ਹੈ ਨਾ ਜਿਹੜਾ, ਇਹ ਸਾਡੇ ਫੁਰਨਿਆਂ ਦਾ ਸੰਗ੍ਰਹਿ ਹੈ। ਫੁਰਨਿਆਂ ਦੇ ਇਕੱਠ ਨੂੰ ਮਨ ਕਿਹਾ ਜਾਂਦਾ ਹੈ। ਤੇ ਜਿਹੜੀਆਂ ਸਾਡੇ ਅੰਦਰ ਗੱਲਾਂ ਹੁੰਦੀਆਂ, ਜਿਹੋ ਜਿਹਾ ਅਸੀਂ ਸੋਚਦੇ ਹਾਂ, ਜਿਹੋ ਜਿਹਾ ਅਸੀਂ ਵੇਖਦੇ ਹਾਂ, ਜਿਹੋ ਜਿਹਾ ਅਸੀਂ ਸੁਣਦੇ ਹਾਂ, ਜਿਹੋ ਜਿਹੇ ਸੁਸਾਇਟੀ ਵਿੱਚ ਅਸੀਂ ਬਹਿੰਦੇ ਹਾਂ, ਉਹੋ ਜਿਹਾ ਸਾਡਾ ਮਨ ਬਣਦਾ। ਮਨ ਨਾਂ ਦੀ ਸਾਡੇ ਅੰਦਰ ਕੋਈ ਚੀਜ਼ ਨਹੀਂ ਹੈ। ਜੇ ਆਪਾਂ ਡਾਕਟਰ ਨੂੰ ਪੁੱਛੀਏ ਨਾ ਵੀ ਮਨ ਕੱਢ ਕੇ ਵਿਖਾਓ, ਤਾਂ ਉਹ ਮਨ ਨਹੀਂ ਕੱਢ ਕੇ ਦਿਖਾ ਸਕਦਾ। ਉਹ ਹਾਰਟ ਦੱਸ ਸਕਦਾ ਵੀ ਆਹ ਹਾਰਟ ਆ, ਆਹ ਕਿਡਨੀਆਂ ਨੇ, ਆਹ ਫਲਾਣੀ ਚੀਜ਼ ਆ, ਇੱਦਾਂ ਸਾਰਾ ਕੁਝ ਦੱਸ ਸਕਦਾ ਹੈ। ਪਰ ਮਨ ਹੈ ਜਿਹੜਾ, ਮਨ ਹੈ ਇਹ ਫੁਰਨਿਆਂ ਦਾ ਇਕੱਠ ਹੈ ਤੇ ਜੋ ਅਸੀਂ ਸੁਣਦੇ ਵੇਖਦੇ ਹਾਂ ਉਹ ਸਾਡੇ ਅੰਦਰ ਸਟੋਰ ਹੁੰਦਾ ਹੈ, ਉਹੋ ਜਿਹਾ ਸਾਡਾ ਮਨ ਬਣਦਾ ਹੈ। ਤੇ ਫਿਰ ਮਨ ਕੀ ਕਰਦਾ ਹੈ? ਮਨ ਹੈ ਜਿਹੜਾ ਉਹ ਬਾਡੀ ਦੀ ਡਰਾਈਵਿੰਗ ਕਰਦਾ ਹੈ, ਕਿਉਂਕਿ ਮਨ ਹੀ ਹੈ ਨਾ। ਮਨ ਨੇ ਸੋਚਿਆ, ਮੰਨ ਲਓ ਆਪਾਂ ਵੀਡੀਓ ਬਣਾ ਰਹੇ ਹਾਂ, ਮਨ ਨੇ ਸੋਚਿਆ ਵੀ ਵੀਡੀਓ ਬਣਾਈਏ, ਮਨ ਇੱਧਰਲੇ ਪਾਸੇ ਹੋ ਗਿਆ। ਮਨ ਕਹਿ ਦਿੰਦਾ ਵੀ ਚਲੋ ਪਈਏ ਆਰਾਮ ਕਰੀਏ, ਤਾਂ ਪੈ ਜਾਂਦੇ। ਇਸ ਕਰਕੇ ਵਿਚਾਰ ਹੈ ਸਾਡੇ ਮਨ ਦੇ ਵੀ ਜਿਹੋ ਜਿਹਾ ਅਸੀਂ ਵੇਖਾਂਗੇ ਸੁਣਾਂਗੇ ਉਹੋ ਜਿਹਾ ਸਾਡਾ ਮਨ ਹੈ। ਮਨ ਹੈ ਜਿਹੜਾ ਸਾਡਾ ਉਹ ਬਾਡੀ ਦੀ ਡਰਾਈਵਿੰਗ ਕਰਦਾ ਹੈ। ਤੇ ਫਿਰ ਮਨ ਜੇ ਮਾੜਾ ਮਨ ਹੈ, ਮੰਨ ਲਓ ਮਾੜਾ ਪੜ੍ਹਦਾ ਹੈ, ਮਾੜਾ ਹੀ ਸੁਣਦਾ ਹੈ, ਮਾੜੇ ਬੰਦਿਆਂ 'ਚ ਬੈਠਦਾ ਹੈ, ਤਾਂ ਮਾੜਾ ਮਨ ਬਣ ਗਿਆ ਤਾਂ ਉਹ ਮਾੜੇ ਪਾਸੇ ਜਾਣਾ, ਚੱਲੀਏ ਖਾਈਏ ਪੀਏ ਜਾ ਕੇ, ਇੱਦਾਂ ਕਰੀਏ ਉਹ ਕਰੀਏ। ਤੇ ਇੱਕ ਬੰਦੇ ਦਾ Gurbani ਪੜ੍ਹਨ ਵਾਲਿਆਂ ਨਾਲ ਮੇਲ ਜੋਲ ਹੈ, ਉਹ ਬੰਦਾ ਕੀ ਕਹੇ ਵੀ ਚਲੋ ਬਾਣੀ ਪੜ੍ਹੀਏ, ਸ਼ਾਮ ਹੋ ਗਈ, ਰਹਿਰਾਸ ਦਾ ਟਾਈਮ ਹੋ ਗਿਆ, ਨਿਤਨੇਮ ਕਰੀਏ। ਜਾਂ ਕੋਈ ਬੱਚਾ ਹੈ, ਚੰਗੇ ਵਿਚਾਰ ਨੇ ਵੀ ਕੁਛ ਬਣਨਾ ਹੈ, ਚਲੋ ਆਪਾਂ ਕੋਈ ਬੁੱਕ ਪੜ੍ਹੀਏ, ਆਪਾਂ ਕੋਈ ਹਿਸਟਰੀ ਪੜ੍ਹੀਏ, ਆਪਾਂ ਕੋਈ ਰਾਜਨੀਤਿਕ ਬੁੱਕ ਪੜ੍ਹੀਏ, ਆਪਾਂ ਕੋਈ ਨਾ ਕੋਈ ਗਿਆਨ ਪ੍ਰਾਪਤ ਕਰੀਏ। ਮਤਲਬ ਉਹਦੇ ਮਨ 'ਚ ਇਹ ਚੱਲਦਾ ਰਹਿੰਦਾ। ਜਦੋਂ ਉਹਦੇ ਮਨ 'ਚ ਉਹਨੇ ਮਥ ਲਿਆ ਤਾਂ ਉਹਦੇ ਅੰਦਰ ਵਿਚਾਰ ਬਣ ਗਏ ਮਨ ਦੇ, ਤਾਂ ਉਹਨੇ ਉਹ ਬਣਨਾ ਹੀ ਬਣਨਾ, ਉਹਦੇ 'ਚੋਂ ਨਿਕਲ ਕੇ ਆਉਂਦਾ। ਹੁੰਦਾ ਤਾਂ ਬੱਚਾ ਹੀ ਹੈ ਨਾ, ਬੱਚਿਆਂ ਦੇ ਵਿੱਚੋਂ ਹੀ ਵਕੀਲ ਨਿਕਲਦੇ ਆ, ਹੁੰਦਾ ਤਾਂ ਇਨਸਾਨ ਹੈ। ਤੇ ਬੱਚਾ ਪੜ੍ਹ ਕੇ ਲਾ ਕਰਦਾ, ਵਕੀਲ ਬਣ ਜਾਂਦਾ। ਤੇ ਬੱਚਿਆਂ ਵਿੱਚੋਂ ਹੀ ਜਦੋਂ ਬੀ ਏ ਬੀ ਐਡ ਕਰਦਾ ਹੈ ਤੇ ਟੈਟ ਪਾਸ ਕਰਦਾ, ਟੀਚਰ ਬਣ ਜਾਂਦਾ ਹੈ। ਭਾਵ ਕੀ ਹੈ ਵੀ ਜਿਹੋ ਜਿਹਾ ਉਹਨੇ ਸੋਚ ਲਿਆ ਤੇ ਉਹ ਨਿਕਲਦੇ ਤਾਂ ਇਨਸਾਨ ਵਿੱਚ ਹੀ। ਮੈਂ ਆਪਦੇ ਵਿੱਚੋਂ ਕੀ ਪ੍ਰਗਟ ਕਰਨਾ ਹੈ? ਕੋਈ ਗਿਆਨ ਦੀਆਂ ਗੱਲਾਂ ਪੜ੍ਹਦਾ ਸੁਣਦਾ, ਉਹਨੂੰ ਆਪਾਂ ਕਹਿਣ ਲੱਗ ਜਾਣਾ ਵੀ ਇਹ ਗਿਆਨੀ ਹੈ, ਗਿਆਨ ਦੀਆਂ ਗੱਲਾਂ ਕਰਦਾ। ਇਸ ਕਰਕੇ ਪਿਆਰਿਓ, ਆਪਣੇ ਬੱਚਿਆਂ ਨੂੰ ਜੇ ਆਪਾਂ ਚੰਗਾ ਸੁਣਨ ਨੂੰ ਪਰੋਸਾਂਗੇ ਨਾ, ਚੰਗਾ ਉਹਨਾਂ ਅੱਗੇ ਚੰਗੀ ਥਾਂ ਉਹਨਾਂ ਨੂੰ ਬੈਠਣ ਦਾ ਸਮਾਂ ਦਿਆਂਗੇ, ਜਾਂ ਆਪਾਂ ਬਹਿ ਕੇ ਉਹਨਾਂ ਨਾਲ ਚੰਗੀਆਂ ਗੱਲਾਂ ਕਰਾਂਗੇ, ਤਾਂ ਸਾਡੇ ਬੱਚਿਆਂ ਨੇ ਚੰਗੇ ਬਣਨਾ ਹੈ। ਹਰ ਵਕਤ ਉਹਨਾਂ ਦੀ ਨਿਗਾਹ ਰੱਖਾਂਗੇ ਵੀ ਇਹ ਕਿਸੇ ਮਾੜੇ ਪਾਸੇ ਤਾਂ ਨਹੀਂ ਜਾ ਰਹੇ, ਇਹ ਕਿਹੋ ਜਿਹੀ ਥਾਂ ਬੈਠਦੇ ਆ, ਕਿਹੋ ਜਿਹੀ ਥਾਂ ਉੱਠਦੇ ਆ, ਕਿਉਂਕਿ ਗਿਆਨ ਹੀ, ਗਿਆਨ ਦੇ ਨਾਲ ਹੀ ਇਹ ਸਾਰਾ ਕੁਝ। ਗਿਆਨ ਕਾ ਬੱਧਾ ਮਨ ਰਹਾ ਗੁਰ ਬਿਨ ਗਿਆਨ ਨਾ ਹੋਏ। ਇਹ ਮਨ ਹੈ ਜਿਹੜਾ ਉਹ ਗਿਆਨ ਦਾ ਬੰਨ੍ਹਿਆ ਹੀ ਰਹਿ ਸਕਦਾ, ਜਿਵੇਂ ਕੁੰਭੇ ਬੱਧਾ ਜਲ ਰਿਹਾ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹਾ ਗੁਰ ਬਿਨ ਗਿਆਨ ਨਾ ਹੋਏ। ਵੇਖੋ, ਚੀਜ਼ਾਂ ਬਣਦੀਆਂ ਕਿਤੇ ਹੋਰ ਨੇ ਤੇ ਸਵਾਰੀਆਂ ਕਿਤੇ ਹੋਰ ਜਾਂਦੀਆਂ। ਸੋਨਾ ਨਿਕਲਦਾ ਖਾਨਾਂ ਚੋਂ ਹੈ, ਪਰ ਸਵਾਰਿਆ ਉਹਦੇ ਕੋਈ ਗਹਿਣੇ ਕਿੱਥੇ ਬਣਦੇ ਆ? ਸੁਨਿਆਰੇ ਦੀ ਦੁਕਾਨ ਤੇ। ਕੱਪੜਾ ਮਿਲਦਾ ਕਿਤੋਂ ਹੋਰ ਹੈ, ਪਰ ਉਹ ਪਹਿਨਣ ਵਾਸਤੇ ਬਣਦਾ ਕਿੱਥੇ ਹੈ? ਕਿਸੇ ਦਰਜੀ ਦੀ ਦੁਕਾਨ ਤੇ। ਦਰਜੀ ਉਹਨੂੰ ਸੋਹਣਾ ਬਣਾ ਦਿੰਦਾ ਹੈ। ਇਸੇ ਤਰ੍ਹਾਂ ਲੱਕੜ ਮਿਲਦੀ ਜੰਗਲਾਂ ਚੋਂ ਹੈ, ਪਰ ਉਹਦਾ ਕੁਛ ਨਾ ਕੁਛ ਬਣਦਾ ਕਿੱਥੇ ਆ, ਉਹਨੂੰ ਤਰਾਸ਼ਿਆ ਕਿੱਥੇ ਜਾਂਦਾ ਹੈ? ਕਿਸੇ ਮਿਸਤਰੀ, ਕਿਸੇ ਕਾਰੀਗਰ ਦੀ ਦੁਕਾਨ ਤੇ ਉਹਦਾ ਕੁਛ ਨਾ ਕੁਛ ਬਣਾਇਆ ਜਾਂਦਾ ਹੈ। ਇਸੇ ਤਰ੍ਹਾਂ ਜਨਮ ਰੂਪੀ ਹੀਰਾ ਜਿਹੜਾ ਸਭ ਨੂੰ ਮਿਲਿਆ, ਪਰ ਇਹਨੂੰ ਤਰਾਸ਼ ਕੇ ਸੋਹਣਾ ਕੋਈ ਵਿਰਲਾ ਵਿਰਲਾ ਬਣਾਉਂਦਾ ਹੈ। ਇਸ ਕਰਕੇ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨਾ ਸਵਾਰਿਆ। ਘੜੀਐ ਸੁਰਤ ਮਤ ਮਨ ਬੁੱਧ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਸ ਕਰਕੇ ਅਸੀਂ ਚੰਗੀਆਂ ਗੱਲਾਂ ਗਿਆਨ ਦੀਆਂ ਜਦੋਂ ਗ੍ਰਹਿਣ ਕਰਾਂਗੇ ਤਾਂ ਸਾਡਾ ਜੀਵਨ ਹੈ ਜਿਹੜਾ ਬਹੁਤ ਉੱਚਾ ਸੁੱਚਾ ਬਣ ਸਕਦਾ। ਹਰ ਬੰਦਾ ਚਾਹੁੰਦਾ ਹੈ ਵੀ ਮੈਂ ਚੰਗਾ ਹੋਵਾਂ, ਮੇਰੀ ਸੋਭਾ ਹੋਵੇ, ਤਾਂ ਚੰਗਾ ਸੁਣੀਏ, ਚੰਗਾ ਵੇਖੀਏ ਤੇ ਚੰਗੇ ਥਾਈਂ ਬੈਠੀਏ। ਪਿਆਰਿਓ, ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ। ਬਾਕੀ ਅਕਾਲ ਪੁਰਖ ਤੋਂ ਵਿਵੇਕ ਬੁੱਧ ਮੰਗੀਏ। ਆਪਾਂ ਅਰਦਾਸ ਵਿੱਚ ਮੰਗਦੇ ਹਾਂ ਨਾ ਵਿਵੇਕ ਦਾਨ, ਕਿ ਸੱਚੇ ਪਾਤਸ਼ਾਹ ਐਸੀ ਕਿਰਪਾ ਕਰ ਸਾਨੂੰ ਵਿਵੇਕ ਬੁੱਧੀ ਬਖਸ਼, ਵਿਚਾਰਵਾਨ ਬੁੱਧ ਬਖਸ਼, ਭਾਵ ਚੰਗੇ ਤੇ ਮਾੜੇ ਦੀ ਪਰਖ ਕਰਨ ਦੀ ਬੁੱਧੀ ਬਖਸ਼ ਦੇ। ਤੇ ਜਦੋਂ ਚੰਗੇ ਤੇ ਮਾੜੇ ਦੀ ਪਰਖ ਕਰਨ ਦੀ ਬੁੱਧੀ ਮਿਲ ਗਈ ਤਾਂ ਫਿਰ ਆਪੇ ਜੀਵਨ ਬਣ ਜਾਣਾ। ਇਸ ਕਰਕੇ ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਦਿਆ ਕਰੋ, ਕਮੈਂਟ ਵੀ ਕਰਦਿਆ ਕਰੋ, ਕਿ ਗਲਤੀਆਂ ਹੋ ਜਾਂਦੀਆਂ ਨੇ ਤਾਂ ਕਿਰਪਾ ਕਰਕੇ ਮਾਫ ਵੀ ਕਰਦਿਆ ਕਰੋ। Waheguru ਜੀ ਕਾ ਖਾਲਸਾ, Waheguru ਜੀ।